ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਅਤੇ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਾਡੇ ਡਰ ਨਾਲ ਲੱਖਾਂ ਯਹੂਦੀ ਬੰਕਰਾਂ 'ਚ ਲੁਕੇ, ਹੂਤੀ ਬਾਗੀਆਂ ਨੇ ਇਜ਼ਰਾਈਲ 'ਤੇ ਸੁੱਟੇ ਬੰਬ, ਰੱਖਿਆ ਮੰਤਰੀ ਨੇ ਕਿਹਾ, ਇਰਾਨ ਵਰਗਾ ਹਾਲ ਕਰਾਂਗੇ। ਇਜ਼ਰਾਈਲੀ ਫੌਜ ਨੇ ਮੰਗਲਵਾਰ ਨੂੰ ਯਮਨ ਤੋਂ ਦਾਗੀ ਗਈ ਇੱਕ ਮਿਜ਼ਾਈਲ ਨੂੰ ਹਵਾ ਵਿੱਚ ਨਸ਼ਟ ਕਰਕੇ ਇੱਕ ਵੱਡੇ ਖਤਰੇ ਨੂੰ ਟਾਲ ਦਿੱਤਾ। ਦੂਜੇ ਪਾਸੇ ਯਮਨ ਦੇ ਹੂਤੀ ਬਾਗੀਆਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਜ਼ਰਾਈਲ 'ਤੇ ਨਾ ਸਿਰਫ ਮਿਜ਼ਾਈਲ ਬਲਕਿ ਡਰੋਨ ਹਮਲੇ ਵੀ ਕੀਤੇ ਹਨ। ਹੂਤੀ ਬਾਗੀਆਂ ਦੇ ਫੌਜੀ ਬੁਲਾਰੇ ਯਾਹੀਆ ਸਾਰੀ ਨੇ ਟੈਲੀਗ੍ਰਾਮ 'ਤੇ ਕਿਹਾ ਕਿ ਉਹਨਾਂ ਦੀ ਫੌਜ ਨੇ ਜਾਫਾ ਦੇ ਲੋਦ ਹਵਾਈ ਅੱਡੇ ਨੂੰ ਫਲਿਸਤੀਨ ਟੂ ਹਾਈਪਰਸੋਨਿਕ ਬੈਲਿਸਟਿਕ ਮਿਜ਼ਾਈਲ ਨਾਲ ਨਿਸ਼ਾਨਾ ਬਣਾਇਆ। ਉਹਨਾਂ ਕਿਹਾ ਕਿ ਹਮਲਾ ਸਫਲ ਰਿਹਾ, ਜਿਸ ਕਾਰਨ ਲੱਖਾਂ ਯਹੂਦੀ ਡਰ ਦੇ ਮਾਰੇ ਬੰਕਰਾਂ ਵਿੱਚ ਲੁਕ ਗਏ ਤੇ ਹਵਾਈ ਅੱਡੇ ਦੇ ਕੰਮਕਾਜ ਰੁਕ ਗਏ। ਇਜ਼ਰਾਈਲ ਨੇ ਮਿਜ਼ਾਈਲ ਨੂੰ ਰੋਕਣ ਦੀ ਪੁਸ਼ਟੀ ਕੀਤੀ, ਪਰ ਡਰੋਨ ਹਮਲੇ ਦੇ ਹੂਤੀ ਦਾਅਵੇ ਦੇ 'ਤੇ ਕੋਈ ਟਿੱਪਣੀ ਨਹੀਂ ਕੀਤੀ। ਹੂਤੀ ਬਾਗੀਆਂ ਨੇ ਆਪਣੀ ਟੈਲੀਗ੍ਰਾਮ ਪੋਸਟ ਵਿੱਚ ਇਹ ਵੀ ਕਿਹਾ ਕਿ ਉਹਨਾਂ ਨੇ ਜਾਫਾ, ਅਸ਼ਕੇਲੋਨ ਅਤੇ ਉਮ ਉਮ ਅਲ ਰਾਸ ਵਰਗੇ ਖੇਤਰਾਂ ਵਿੱਚ ਸੰਵੇਦਨਸ਼ੀਲ ਟੀਚਿਆਂ 'ਤੇ ਡਰੋਨ ਹਮਲੇ ਕੀਤੇ। ਇਹ ਹਮਲੇ ਇਜ਼ਰਾਈਲ ਅਤੇ ਈਰਾਨ ਵਿਚਕਾਰ ਹਾਲ ਹੀ ਵਿੱਚ ਹੋਈ ਬਾਰਾਂ ਦਿਨਾਂ ਦੀ ਜੰਗ ਤੋਂ ਬਾਅਦ ਹੋਏ ਹਨ, ਜਿਸ ਵਿੱਚ ਇਜ਼ਰਾਈਲ ਨੇ ਈਰਾਨ ਦੇ ਫੌਜੀ ਅਤੇ ਪਰਮਾਣੂ ਟਿਕਾਣਿਆਂ 'ਤੇ ਬੰਬਾਰੀ ਕੀਤੀ ਹੈ। ਇਜ਼ਰਾਈਲ ਦੇ ਰੱਖਿਆ ਮੰਤਰੀ ਇਜ਼ਰਾਈਲ ਕਾਟਜ਼ ਨੇ ਇੱਕ ਸਖਤ ਚੇਤਾਵਨੀ ਜਾਰੀ ਕਰਦਿਆਂ ਕਿਹਾ, ਯਮਨ ਨੂੰ ਉਹੀ ਸਜ਼ਾ ਮਿਲੇਗੀ ਜੋ ਤਹਿਰਾਨ ਨੂੰ ਮਿਲੀ ਸੀ। ਉਹਨਾਂ ਕਿਹਾ, ਤਹਿਰਾਨ ਵਿੱਚ ਸੱਪ ਦੇ ਸਿਰ 'ਤੇ ਵਾਰ ਕਰਨ ਤੋਂ ਬਾਅਦ ਹੁਣ ਅਸੀਂ ਯਮਨ ਵਿੱਚ ਹੌਥੀ ਬਾਗੀਆਂ ਨੂੰ ਸਬਕ ਸਿਖਾਵਾਂਗੇ। ਜੋ ਵੀ ਇਜ਼ਰਾਈਲ ਵਿਰੁੱਧ ਹਥਿਆਰ ਚੁੱਕੇਗਾ, ਉਸ ਦਾ ਹੱਥ ਵੱਢ ਦਿੱਤਾ ਜਾਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।